ਤਰ੍ਹਾਂ ਬਣਿਆਗਾ। ਇਸੇ ਤਰ੍ਹਾਂ ਆਪਾਂ ਇਸ ਨੂੰ ਸੋਲਵ ਕੀਤਾ ਹੈਗਾ, ਬਾਹਠ ਸਹੀ ਇੱਕ ਬਟਾ ਦੋ, ਬਾਹਠ ਸਹੀ ਇੱਕ ਬਟਾ ਦੋ ਪਰਸੈਂਟ। ਤਾਂ ਪਹਿਲਾਂ ਆਪਾਂ ਬਾਹਠ ਦੀ ਗੁਣਾ ਦੋ ਨਾਲ ਕਰਾਂਗੇ, ਠੀਕ ਹੈ ਜੀ। ਆਪ ਦੇ ਵੱਲੋਂ ਹਮੇਸ਼ਾ ਪਲੱਸ ਹੀ ਪਾਉਣਾਗਾ। ਟੌਪ ਤੇ ਆਪਣੇ ਕੋਲ ਇੱਕ ਹੈਗਾ ਤਾਂ ਇੱਕ ਲਿਖਣਾਗਾ, ਨੀਚੇ ਆਪਣੇ ਕੋਲ ਦੋ ਹੈਗਾ ਔਰ ਪਰਸੈਂਟ ਦਾ ਕਿੰਨਾ ਬਣ ਗਿਆ ਜੀ? ਸੌ, ਠੀਕ ਹੈ ਜੀ। ਬਾਹਠ ਦੀ ਗੁਣਾ ਦੋ ਨਾਲ ਕਰਾਂਗੇ, ਕਿੰਨਾ ਬਣ ਗਿਆ ਜੀ? ਬਾਕੀ ਬੱਚੇ ਬੋਲੋ ਜੀ, ਬਾਕੀ ਨੇ ਵਰਤ ਰੱਖਿਆ ਹੈਗਾ, ਬਾਕੀ ਬੋਲੋ, ਪੂਰੀ ਕਲਾਸ ਦੀ ਆਵਾਜ਼ ਆਉਣੀ ਚਾਹੀਦੀ ਹੈ। ਇੱਕ ਸੌ ਚੌਵੀ, ਇੱਕ ਸੌ ਚੌਵੀ ਦੇ ਵਿੱਚ ਮੈਂ ਇੱਕ ਜੋੜ ਦੂੰਗਾ, ਠੀਕ ਹੈ ਜੀ, ਔਰ ਨੀਚੇ ਹੈਗਾ ਆਪਣੇ ਕੋਲ ਦੋ ਗੁਣਾ ਸੌ, ਠੀਕ ਹੈ ਜੀ। ਇੱਕ ਸੌ ਚੌਵੀ ਤੇ ਇੱਕ ਕਿੰਨਾ ਹੋ ਗਿਆ ਆਪਣੇ ਕੋਲ? ਇੱਕ ਸੌ ਪੱਚੀ। ਨੀਚੇ ਬਣ ਗਿਆ ਆਪਣੇ ਕੋਲ ਦੋ ਗੁਣਾ ਸੌ, ਠੀਕ ਹੈ ਜੀ। ਅੱਗੇ ਤੁਹਾਨੂੰ ਪੱਚੀ ਦਾ ਟੇਬਲ ਆਉਣਾ ਚਾਹੀਦਾ ਹੈਗਾ। ਜੇ ਪੱਚੀ ਦਾ ਟੇਬਲ ਨਹੀਂ ਆਉਂਦਾ ਹੈਗਾ ਤੇ ਪੰਜ ਤੇ ਕਰ ਸਕਦੇ ਹੋ, ਠੀਕ ਹੈ ਜੀ। ਪੱਚੀ ਪੰਜਾ ਕਿੰਨਾ ਹੁੰਦਾ ਆਪਣੇ ਕੋਲ? ਇੱਕ ਸੌ ਪੱਚੀ। ਪੱਚੀ ਚੌਕਾ ਕਿੰਨਾ ਹੁੰਦਾ ਹੈਗਾ? ਸੌ। ਇਹਦਾ ਬਣ ਗਿਆ ਆਪਣੇ ਕੋਲ ਪੰਜ ਬਟਾ ਦੋ ਗੁਣਾ ਚਾਰ ਅੱਠ, ਠੀਕ ਹੈ ਜੀ। ਇਹ ਬਣ ਗਿਆ ਆਪਣੇ ਕੋਲ ਪੰਜ ਅੱਠ। ਸਮਝ ਆਇਆ? ਇਸ ਵਾਰ ਆਪਾਂ ਇਹਨਾਂ ਦੀ ਕੀਤੀ ਹੈ ਕ੍ਰਾਸ ਮਲਟੀਪਲਾਈ। A ਦੀ ਗੁਣਾ ਅੱਠ ਨਾਲ ਕਰੂੰਗਾ, ਇਹਦਾ।